ਇਹ ਗਾਣੇ ਦਾ ਮਤਲਬ ਇਹ ਨਿਕਲਦਾ, ਪਹਿਲੀ ਗੱਲ ਤਾਂ ਬਾਈ ਸਾਡੀ ਆਵਾਜ਼ ਸਾਰਿਆਂ ਨੂੰ ਵਧੀਆ ਸੁਣਦੀ ਹੈ, ਬਾਂਹ ਖੜੀਆਂ ਕਰਕੇ ਦੱਸ ਦਿਓ ਬਸ, ਨਹੀਂ ਤਾਂ ਮੇਰੀਆਂ ਬੀਬੀਆਂ ਭੈਣਾਂ ਨੇ ਕਹਿਣਾ ਟੁੱਟ ਪੈਣੇ ਨੇ ਝੱਗਾ ਤਾਂ ਸੋਹਣਾ ਪਾਇਆ ਸੀ, ਢੋਲ ਜੇ ਵਜਾ ਕੇ ਘਰ ਨੂੰ ਭੱਜ ਗਿਆ। ਇਸ ਕਰਕੇ ਕੱਲੀ ਕੱਲੀ ਗੱਲ ਸਮਝ ਆਉਣੀ ਚਾਹੀਦੀ ਹੈ। ਵੀ ਮਤਲਬ ਗਾਣੇ ਦਾ ਇਹ ਨਿਕਲਦਾ ਸੀ, ਇਹਦਾ ਨਾਂ ਰੱਖਿਆ ਫੋਕਾ ਪਾਣੀ। ਫੋਕੇ ਪਾਣੀ ਦੇ ਵਿੱਚ ਜੋ ਮਰਜ਼ੀ ਪਾ ਲਓ, ਵਿਸਕੀ ਪਾ ਲਓ, ਬਰਾਂਡੀ ਪਾ ਲਓ, ਕਿਉਂ ਗੁਰਪ੍ਰੀਤ ਬਾਈ ਸਾਹਮਣੇ ਬੈਠਾ ਹੀ ਹੈ। ਤੇ ਮੇਰੀਆਂ ਬੀਬੀਆਂ ਭੈਣਾਂ ਇਹਦੇ ਵਿੱਚ ਚਾਹ ਪੱਤੀ ਪਾ ਦਿਓ, ਗੁੜ ਪਾ ਦਿਓ, ਗੁੜ ਵਾਲੀ ਚਾਹ ਬਣ ਜਾਂਦੀ ਹੈ, ਹੈਂ, ਲੈਮਨ ਸੋਡਾ ਬਣ ਜਾਂਦਾ। ਤੇ ਐਸੇ ਤਰ੍ਹਾਂ ਇੱਕ ਬੰਦੇ ਕੋਲੇ 5-4 ਕਿੱਲੇ ਜ਼ਮੀਨ ਦੇ ਆ, 4 ਕਿੱਲੇ। ਘਰ ਵਾਲੀ ਕਹਿੰਦੀ ਜੀ ਗੱਲ ਸੁਣ ਲਓ, ਆਪਾਂ ਨਵਾਂ ਟਰੈਕਟਰ ਲਿਆ ਨਹੀਂ ਸਕਦੇ, ਆਪਣੇ 'ਚ ਪਹੁੰਚ ਹੈ ਨਹੀਂ, ਇਸ ਕਰਕੇ ਤੁਸੀਂ ਐਂ ਕਰੋ, ਜੀਰੇ ਮੰਡੀ ਲੱਗਦੀ ਹੈ ਟਰੈਕਟਰਾਂ ਦੀ, ਤੁਸੀਂ ਪੁਰਾਣਾ ਹੀ ਹੱਕ ਲਿਓ। ਕਹਿੰਦਾ ਸਕੀਮ ਤਾਂ ਸਹੀ ਹੈ। ਤੇ ਜਗਦੇਵ ਬਰਾੜ ਬਾਈ ਨੂੰ ਲਿਆ ਨਾਲ, ਦੋਏ ਜਾਣੇ ਫਿਰ ਅਸੀਂ ਭਾਈ ਮੰਡੀ 'ਚ ਜਦੋਂ ਗੇੜਾ ਦੇਣ ਗਏ ਤੇ ਗੇੜਾ ਗੂੜਾ ਦੇ ਕੇ ਕੁਦਰਤੀ ਬਾਈ ਦੇ ਸਹੁਰੇ ਉੱਧਰ ਹੀ ਹੈ ਜਿੱਧਰ ਮੰਡੀ ਹੈ। ਤੇ ਘਰ ਵਾਲੀ ਸੋਚਦੀ ਬਸ ਸ਼ਾਮ ਦੇ 4:45 ਹੋ ਗਏ, ਹੁਣ ਤਾਂ ਆਉਂਦਾ ਹੀ ਹੋਊਗਾ, ਜਦੋਂ ਪਤਾ ਨਹੀਂ ਕਦੋਂ ਆਉਂਦਾ ਆਉਂਦਾ ਹੋਊਗਾ, ਆਉਂਦਾ ਹੋਊਗਾ, ਆਉਂਦਾ ਹੋਊਗਾ, ਸੋਚੀ ਜਾਂਦੀ ਹੈ, ਹਾਰ ਲੈ ਕੇ ਖੜੀ ਹੈ, ਪਤਾ ਨਹੀਂ ਕਦੋਂ ਪੀ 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 ਕਰਦਾ ਹੋਊਗਾ। ਉਹ ਪਿੰਡ ਵਾਲੇ ਉਹ ਪੀ ਪੀ ਨਹੀਂ, ਉਹ ਤਾਂ ਪੀ ਪੀ ਕੇ ਆ ਗਿਆ, ਪੈਗ ਪੁੱਗ ਲਾ ਕੇ ਆ ਗਿਆ। ਤੇ ਘਰ ਵਾਲੀ ਬੜੀ ਹੈਰਾਨ ਪਰੇਸ਼ਾਨ, ਕਹਿੰਦੀ ਤੁਸੀਂ ਕਿੱਥੇ ਗਏ ਸੀ? ਕਹਿੰਦਾ ਮੈਂ ਟਰੈਕਟਰ ਲੈਣ ਗਿਆ ਸੀ, ਹੋਰ ਕੀ ਲੈਣ ਗਿਆ ਸੀ? ਕਹਿੰਦੀ ਟਰੈਕਟਰ ਕਿੱਥੇ ਹੈ? ਕਹਿੰਦਾ ਟਰੈਕਟਰ ਮੇਰੇ ਗੀਜੇ 'ਚ ਪਾਇਆ ਵਾ, ਜੇ ਹੁੰਦਾ ਉਹਦੇ ਉੱਤੇ ਚੜ੍ਹ ਕੇ ਆਉਂਦਾ। ਕਹਿੰਦੀ ਤੁਸੀਂ ਆਏ ਕਿੱਥੋਂ ਐ? ਤੁਹਾਡਾ ਸਰਕਲ ਬਹੁਤ ਜ਼ਿਆਦਾ ਹੈ, ਕਿਤੇ ਉੱਥੇ ਚਲੇ ਗਏ ਹੋਵੋਗੇ, ਉੱਥੇ ਚਲੇ ਗਏ ਹੋਵੋਗੇ। ਲਓ ਜੀ, ਉਹ ਮਾੜਾ ਜਿਹਾ ਆਪਣੇ ਘਰ ਵਾਲੇ ਨੂੰ ਡਰਾਉਂਦੀ ਜੇ, ਧਮਕਾਉਂਦੀ ਜੇ, ਅੱਗੇ ਬਾਈ ਨੇ ਘੜ ਕੇ ਜਵਾਕ ਰੱਖਿਆ ਵਾ ਜਵਾਬ, ਤੇ ਦੇਖੀ ਜਾਈ ਰੱਖਦਾ ਹੋਊਗਾ। ਹਾਂ ਬਈ,
ਹਾਏ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀ ਆ ਵੜਿਆ, ਆ ਵੜਿਆ, ਆ ਵੜਿਆ। ਵੇ ਤੂੰ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀ ਆ ਵੜਿਆ। ਤੇਰਾ ਮੂਡ ਆਫ ਜਿਹਾ ਲੱਗਦਾ ਏ, ਨਾਲ ਪਾਰਾ ਵੀ ਤੇਰਾ ਹੈ ਚੜਿਆ। ਕਿਉਂ ਆਥਣ ਕਰਤਾ ਹਾਣ ਦਿਆ, ਆਥਣ ਕਰਤਾ, ਹਾਏ ਆਥਣ ਕਰਤਾ ਹਾਣ ਦਿਆ, ਯਾਰਾਂ ਕੋਲੇ ਖੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ, ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਮਾੜਾ ਬੇਸ ਘੱਟ ਕਰ ਦੇ ਢੋਲ ਦਾ ਬਾਈ। ਪੇਕੇ ਤਾਂ ਐਂ ਕਹਿੰਦੀ ਆ ਜਿਵੇਂ ਚੰਡੀਗੜ੍ਹ ਹੁੰਦੇ ਆ। ਮੈਂ ਦੱਸਦਾ, ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾ ਮਾਰਦੀ ਰਹਿੰਦੀ ਸੀ। ਮੇਰੇ ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾ ਮਾਰਦੀ ਰਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਮੈਨੂੰ ਫੋਕਾ ਪਾਣੀ ਦੇ ਛੱਡਿਆ ਨੀ, ਫੋਕਾ ਪਾਣੀ, ਹਾਏ ਫੋਕਾ ਪਾਣੀ ਦੇ ਛੱਡਿਆ ਨਾ, ਹੱਟੀਓਂ ਕੋਕ ਮੰਗਾਇਆ ਨੀ।
ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ। ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ। ਯਾਰ ਸਹੁਰਿਆਂ ਦਾ ਪਿੰਡ ਹੋਵੇ, ਉੱਥੇ ਸੇਵਾ ਨਾ ਹੋਵੇ, ਹੈ ਇਹ ਕਿੱਧਰ ਲਿਖਿਆ ਹੋਇਆ? ਕੋਈ ਨਹੀਂ, ਗਾਣੇ 'ਚ ਗੱਲਾਂ ਕਰਦੇ, ਹੋਰ ਵੀ ਹੈਗੀਆਂ ਗੱਲਾਂ ਹਜੇ। ਅੱਜ ਤੁਹਾਡੇ ਕੋਲੇ ਆਏ ਆ ਭਾਈ, ਸਾਰੀਆਂ ਸੱਚਾਈਆਂ ਦੱਸ ਕੇ ਜਾਵਾਂਗੇ। ਕਈ ਬੰਦਿਆਂ ਨਾਲ ਇਦਾਂ ਹੁੰਦੀ ਵੀ ਹੋਣੀ ਹੈ, ਕਈ ਤਾਂ ਪਤੰਦਰ ਲੈਚੀ ਖਾ ਕੇ ਵੜਦੇ ਹੋਣਗੇ ਜੇ ਪਤਾ ਜਾਂ ਨਾ ਲੱਗੇ ਉਸ ਸੱਸ ਨੂੰ ਦੂਰੋਂ ਜੇ ਮੱਥਾ ਟੇਕਦਾ ਵੀ ਦੂਰੋਂ ਜੇ ਕਹੇਗਾ ਅਗਲਾ ਪਰੇ ਜੇ ਬਹਿ ਜੂ ਅਗਲਾ ਕਹਿੰਦਾ। ਇਹ ਕਈ ਇਲਾਇਚੀਆਂ ਖਾ ਕੇ ਜਾਂਦੇ, ਕਈ ਤਾਂ ਭਾਈ ਲਾ ਕੇ ਹੀ ਜਾਂਦੇ ਆ। ਸੋ ਗੀਤ ਕਹਿਣ ਲੱਗਿਆ ਫੋਕਾ ਪਾਣੀ ਆ ਜਾਓ ਵੀ। ਭਾਈ ਤਾੜੀਆਂ ਤੂੜੀਆਂ ਮਾਰਦਾ ਕਰੋ ਖੁੱਲ ਕੇ ਯਾਰ, ਮਾੜੀ ਜੀ ਐਨਰਜੀ ਆਉਂਦੀ ਹੈ ਕਲਾਕਾਰ ਨੂੰ। ਮੇਰੀਆਂ ਬੀਬੀਆਂ ਭੈਣਾਂ ਨੂੰ ਤਾੜੀ ਤਾਂ ਮਾਰਦਾ ਕਰੋ।
ਹਾਏ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀ ਆ ਵੜਿਆ। ਤੂੰ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀ ਆ ਵੜਿਆ। ਤੇਰਾ ਮੂਡ ਆਫ ਜਿਹਾ ਲੱਗਦਾ ਏ, ਨਾਲ ਪਾਰਾ ਵੀ ਤੇਰਾ ਹੈ ਚੜਿਆ। ਕਿਉਂ ਆਥਣ ਕਰਦਾ ਹਾਣ ਦਿਆ, ਆਥਣ ਕਰਦਾ, ਹਾਏ ਆਥਣ ਕਰਦਾ ਹਾਣ ਦਿਆ, ਯਾਰਾਂ ਕੋਲੇ ਖੜ ਗਿਆ ਹੋਵੇਂਗਾ। ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ। ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ।
ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਮੈਨੂੰ ਫੋਕਾ ਪਾਣੀ ਦੇ ਛੱਡਿਆ ਨੀ, ਫੋਕਾ ਪਾਣੀ, ਫੋਕਾ ਪਾਣੀ ਦੇ ਛੱਡਿਆ ਨਾ, ਹੱਟੀਓਂ ਕੋਕ ਮੰਗਾਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ।
ਹਾਏ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀ ਆ ਵੜਿਆ। ਤੇਰਾ ਮੂਡ ਆਫ ਜਿਹਾ ਲੱਗਦਾ ਓਏ, ਨਾਲ ਪਾਰਾ ਵੀ ਤੇਰਾ ਹੈ ਚੜਿਆ। ਕਿਉਂ ਆਥਣ ਕਰਦਾ ਹਾਣ ਦਿਆ, ਆਥਣ ਕਰਦਾ, ਆਥਣ ਕਰਦਾ ਹਾਣ ਦਿਆ ਯਾਰਾਂ ਕੋਲੇ ਖੜ ਗਿਆ ਹੋਵੇਗਾ। ਵੇ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ। ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ।
ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਮੈਨੂੰ ਕੋਕਾ ਪਾਣੀ ਦੇ ਛੱਡਿਆ ਨਾ, ਹੱਟੀਓਂ ਕੋਕ ਮੰਗਾਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ, ਅੱਜ ਮੈਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ, ਅੱਜ ਮੈਂ ਯਾਤਰਾ ਕਰਕੇ ਆਇਆ ਨੀ। ਓ
ਹੈਲੋ, ਸਾਡੇ ਵੀਰ ਗੁਰਮੁਖ ਸਿੰਘ ਜੀ ਖਜ਼ਾਨਚੀ ਸਾਹਿਬ, ਉਹਨਾਂ ਦੀ ਫਰਮਾਇਸ਼ ਹੈ, ਕਿਉਂਕਿ ਉਹਨਾਂ ਨੇ ਸਪੈਸ਼ਲ ਇਹ ਗੀਤ ਸਾਡੇ ਤੋਂ ਲਵਾਇਆ, ਸਾਡਾ ਪ੍ਰੋਗਰਾਮ ਵੀ ਉਹਨਾਂ ਨੇ ਬੁੱਕ ਕਰਵਾਇਆ। ਗੁਰਮੁਖ ਸਿੰਘ ਖਜ਼ਾਨਚੀ ਜਿਨ੍ਹਾਂ ਦੀ ਫਰਮਾਇਸ਼ ਹੈ ਕੋਕਾ ਪਾਣੀ, ਪਤਾ ਨਹੀਂ ਕਿੱਥੇ ਖੜੇ ਸਾਡੇ ਵੀਰ, ਕਿੱਥੇ ਜੀ ਗੁਰਮੁਖ ਜੀ? ਉਹਨਾਂ ਨੂੰ ਬੇਨਤੀ ਅੱਗੇ ਆ ਜਾਓ ਜੀ। ਗੁਰਮੁਖ ਸਿੰਘ ਖਜ਼ਾਨਚੀ ਸਾਹਿਬ, ਮਿਹਰਬਾਨੀ, ਆਓ ਜੀ।
ਖਜ਼ਾਨਚੀ, ਸਾਨੂੰ ਉਹਨਾਂ ਦੀ ਸਭ ਤੋਂ ਵੱਧ ਲੋੜ ਹੈ।
ਤੂੰ ਕਦੇ ਲਿਮਟ ਨਾ ਪੀਂਦਾ ਨਾ ਤੇ ਪੀ ਕੇ ਕਰੇ ਖਰਾਬੀ ਵੇ। ਤੂੰ ਕਦੇ ਲਿਮਟ ਨਾ ਪੀਂਦਾ ਨਾ ਤੇ ਪੀ ਕੇ ਕਰੇ ਖਰਾਬੀ ਵੇ। ਕਿਤੇ ਬਾਪੂ ਵੀਰਾ ਗਏ ਹੋਣੇ ਘਰ ਹੋਣੀ ਮਾਂ ਤੇ ਭਾਬੀ ਵੇ। ਕਿਤੇ ਬਾਪੂ ਵੀਰਾ ਗਏ ਹੋਣੇ ਘਰ ਹੋਣੀ ਮਾਂ ਤੇ ਭਾਬੀ ਵੇ। ਮੁੱਲ ਪਿਆ ਨਾ ਡਿੱਗੀਆਂ ਲਾਲਾਂ ਦਾ, ਪਿਆ ਨਾ ਡਿੱਗੀਆਂ, ਪਿਆ ਨਾ ਡਿੱਗੀਆਂ ਲਾਲਾਂ ਦਾ, ਤੂੰ ਦਿਲ ਦੀਆਂ ਪੜ ਗਿਆ ਹੋਵੇਂਗਾ। ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ। ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ।
ਪਿੰਡ ਵਾਲਿਓ, ਜਦੋਂ ਬੰਦਾ ਸਹੁਰੀ ਗਿਆ ਹੋਵੇ, ਉਹਦੀ ਪੁੱਛ ਗਿੱਛ ਜੀ ਨਾ ਹੋਵੇ, ਫੇਰ ਐਵੇਂ ਉੱਠ ਉੱਠ ਕੇ ਨਾ ਕੰਧੋਲੀ ਬਣੀ ਝਾਕੀ ਜਾਂਦਾ ਐ ਰਸੋਈ ਵੱਲ ਨੂੰ। ਹੁਣ ਵੀ ਕੁਛ ਕਰਨਗੇ ਸ਼ਾਇਦ, ਕੁਛ ਹੁਣ ਕਰਦੇ ਹੋਣਗੇ, ਹੁਣ ਲੈ ਕੇ ਆਉਣਗੇ ਕੁਛ, ਹੁਣ ਵੀ ਲੈ ਕੇ ਆਉਣਗੇ, ਹੁਣ ਵੀ ਲੈ ਕੇ ਆਉਣਗੇ। ਉਹ ਪਿੰਡ ਵਾਲਿਓ, ਗੱਲ ਨਹੀਂ ਬਣੀ ਹੋਈ। ਆਏ ਹਾਏ ਹਾਏ। ਫਿਰ ਮੈਂ ਤੇ ਬਰਾੜ ਨੇ ਕੀ ਕੀਤਾ, ਮੇਲਾ ਟੀਵੀ ਵਾਲਾ ਮੇਰਾ ਭਰਾ, ਫਿਰ ਅਸੀਂ ਦੋਨਾਂ ਨੇ ਸਕੀਮ ਲੜਾਈ। ਕਹਿੰਦਾ ਠੀਕ ਹੈ ਗਿੱਲ, ਚੱਲ ਫਿਰ।
ਨੀ ਹਾਰ ਕੇ 4:45 ਵਜੇ, ਨੀ ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਨੀ ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਉੱਥੇ ਜਾ ਕੇ ਗੱਲ ਬਣੂਗੀ। ਨੀ ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਫਿਰ ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ ਭੁਰਜੀ ਨਾ, ਚੌਂ ਆਂਡਿਆਂ ਦੀ, ਹਾਏ ਚੌਂ ਆਂਡਿਆਂ ਦੀ ਭੁਰਜੀ ਨਾ ਠੇਕੇ ਤੇ ਹਾੜਾ ਲਾਇਆ ਨੀ। ਜਿਹੜਾ ਨਹਿਰ ਵਾਲਾ ਪੁਲ ਜਿਹਾ ਹੁੰਦਾ ਨਾ, ਕਈ ਵਾਰੀ ਨਲਕੇ ਤੇ ਉਹ ਹੁੰਦਾ ਆਪਣਾ ਸੂਏ ਦੇ ਉੱਤੇ ਨਲਕਾ ਜਿਹਾ ਨਹੀਂ ਹੁੰਦਾ, ਨਲਕਾ ਜਿਹਾ, ਉੱਥੇ ਕਈ ਵਾਰੀ ਪੈਗ ਲਾ ਕੇ ਬੜਾ ਨਜ਼ਾਰਾ ਆਉਂਦਾ। ਮੇਰੇ ਤੇ ਬਰਾੜ ਕੋਲ ਦਾ ਗਲਾਸ ਵੀ ਹੈ ਨਹੀਂ ਸੀ। ਆ ਕੁਦਰਤੀ ਬਾਈ ਖੜਾ ਸੀ ਸਾਈਕਲ ਵਾਲਾ, ਬਰਾੜ ਨੇ ਉਹਦੀ ਟੱਲੀ ਖੋਲ ਲਈ। ਮੈਨੂੰ ਕਹਿੰਦਾ ਗਿੱਲ ਤੇਰੇ ਮੋਰੀ ਮੋਰੀ ਨੂੰ ਉਂਗਲੀ ਲਾ, ਉਂਗਲੀ ਲਾ ਕੇ ਭਰ ਭਰ ਕੇ ਕੌਲੀਆਂ ਜਿਉਂ ਸਿੱਟੀਆਂ, ਸਵਾਦ ਆ ਗਿਆ। ਸਮਝ ਗਈ? ਫਿਰ ਚੌਂ ਆਂਡਿਆਂ ਦੀ ਭੁਰਜੀ ਨਾ ਠੇਕੇ ਤੇ ਹਾੜਾ ਲਾਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ।
ਤੂੰ ਕਦੇ ਲਿਮਟ ਨਾ ਪੀਂਦਾ ਨਾ ਤੇ ਪੀ ਕੇ ਕਰੇ ਠਰਰਾ ਪੀਵੇ। ਹਾਏ ਵੇ ਹੁਣ ਤਾਂ ਤੇਰੀ ਆਦਤ ਆ ਮੇਰੇ ਪੇਕਿਆਂ ਨੂੰ ਬਸ ਭੰਡਣ ਦੀ। ਵੇ ਹੁਣ ਤਾਂ ਤੇਰੀ ਆਦਤ ਆ ਮੇਰੇ ਪੇਕਿਆਂ ਨੂੰ ਬਸ ਭੰਡਣ ਦੀ। ਮੇਰੇ ਘਰ ਦੇ ਕੱਲੇ ਕੱਲੇ ਜੀ ਨੂੰ ਛੱਜ ਚ ਪਾ ਪਾ ਛੰਡਣ ਦੀ। ਮੇਰੇ ਘਰ ਦੇ ਕੱਲੇ ਕੱਲੇ ਜੀ ਨੂੰ ਛੱਜ ਚ ਪਾ ਪਾ ਛੰਡਣ ਦੀ। ਮੁੱਲ ਪਿਆ ਨਾ ਡਿੱਗੀਆਂ ਲਾਲਾਂ ਦਾ, ਪਿਆ ਨਾ ਡਿੱਗੀਆਂ, ਪਿਆ ਨਾ ਡਿੱਗੀਆਂ ਲਾਲਾਂ ਦਾ, ਤੂੰ ਦਿਲ ਦੀਆਂ ਪੜ ਗਿਆ ਹੋਵੇਂਗਾ।
ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ। ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ।
ਜਦ ਪਤਾ ਪਰਾਹੁਣਾ ਖਾ ਪੀ ਲੈਂਦਾ, ਜਦ ਪਤਾ ਪਰਾਹੁਣਾ ਖਾ ਪੀ ਲੈਂਦਾ, ਫੇਰ ਕਿਉਂ ਵੱਟਿਆ ਟਾਲਾ ਨੀ? ਜਦ ਪਤਾ ਪਰਾਹੁਣਾ ਖਾ ਪੀ ਲੈਂਦਾ, ਫੇਰ ਕਿਉਂ ਵੱਟਿਆ ਟਾਲਾ ਨੀ? ਬਸ ਹੱਥ ਜੇ ਮਲਦਾ ਰਹਿ ਗਿਆ ਬਿੱਲੋ ਹਾਕਮ ਹਿਰਨੇ ਵਾਲਾ ਨੀ। ਨਾਭੇ ਕੋਲੇ ਆ ਬਾਈ ਪਿੰਡ। ਜਦ ਪਤਾ ਪਰਾਹੁਣਾ ਖਾ ਪੀ ਲੈਂਦਾ, ਫੇਰ ਕਿਉਂ ਵੱਟਿਆ ਟਾਲਾ ਨੀ? ਬਸ ਹੱਥ ਜੇ ਮਲਦਾ ਰਹਿ ਗਿਆ ਬਿੱਲੋ ਗਿੱਲ ਜੰਗੀਆਣੇ ਵਾਲਾ ਨੀ। ਮੇਰਾ ਜੀ ਕਰਦਾ ਸੀ ਮੁਰਗੇ ਨੂੰ, ਜੀ ਕਰਦਾ ਸੀ, ਜੀ ਕਰਦਾ ਸੀ ਮੁਰਗੇ ਨੂੰ, ਮੂੰਗੀ ਨੂੰ ਤੜਕਾ ਲਾਇਆ ਨੀ। ਕਿੱਥੇ ਮੁਰਗਾ, ਕਿੱਥੇ ਮੂੰਗੀ। ਇਹ ਮੂੰਗੀ ਖਾ ਲੋਗੇ ਭਾਈ? ਸੌਰੀ ਨਹੀਂ, ਕਹਿੰਦਾ ਨਹੀਂ ਨਹੀਂ। ਮੇਰਾ ਜੀ ਕਰਦਾ ਸੀ ਮੁਰਗੇ ਨੂੰ, ਮੂੰਗੀ ਨੂੰ ਤੜਕਾ ਲਾਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ।
ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ।
ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ।
ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਗਾ।
ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਬਈ ਤਾੜੀਆਂ ਵਜਾ ਦਿਆ ਕਰੋ, ਤੁਹਾਡੀਆਂ ਤਾੜੀਆਂ ਸਾਡੇ ਕਲਾਕਾਰਾਂ ਵਾਸਤੇ ਆਕਸੀਜਨ ਦਾ ਕੰਮ ਕਰਦੀਆਂ। ਜਿਵੇਂ ਟੁੱਟੇ ਹੋਏ ਸ਼ਰਾਬੀ ਨੂੰ ਬੀਕਾਸੂਲ ਦਾ ਕੈਪਸੂਲ ਜ਼ਰੂਰੀ ਹੈ, ਇਸੇ ਤਰ੍ਹਾਂ ਤੁਹਾਡੀਆਂ ਤਾੜੀਆਂ ਜ਼ਰੂਰੀ ਹੈ। ਤਾੜੀਆਂ ਨਾਲ ਥੋੜੀ ਐਨਰਜੀ ਮਿਲਦੀ ਰਹਿੰਦੀ ਹੈ। ਲਓ ਜੀ, ਨਾਲ ਦੀ ਨਾਲ ਅਗਲਾ ਗਾਣਾ ਪੇਸ਼ ਕਰੀਏ। ਆਖੇ ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਲਿਓ ਜੀ, ਇੱਕ ਭਰਜਾਈ ਦਾ ਲਾਡਲਾ ਦਿਓਰ। ਜਿਨ੍ਹਾਂ ਮੁੰਡਿਆਂ ਦੀਆਂ ਸ਼ਾਦੀਆਂ ਨਹੀਂ ਹੋਈਆਂ, ਜਿਹੜੇ ਕੁਆਰੇ ਐ, ਕਿਉਂਕਿ ਛੜੇ ਨੂੰ ਆਸ ਨਹੀਂ ਹੁੰਦੀ। ਜਿਨ੍ਹਾਂ ਮੁੰਡਿਆਂ ਦੀਆਂ ਸ਼ਾਦੀਆਂ ਨਹੀਂ ਹੋਈਆਂ, ਜਿਹੜੇ ਕੁਆਰੇ ਐ।